ਔਰ ਬਹੁਤ ਹੀ ਬੈਸਟ ਪ੍ਰਾਈਸ ਤੇ ਦਿੱਤਾ ਇਹਨਾਂ ਨੂੰ, ਬਹੁਤ ਬੈਸਟ ਪ੍ਰਾਈਸ ਤੇ। ਜੈ ਮਾਤਾ ਦੀ ਦੋਸਤੋ, ਭੈਣ ਆਏ ਸੀ ਗੋਸਲਾ ਪਿੰਡ ਤੋਂ। ਵੈਸੇ ਹੁਣ ਪਹਿਲਾਂ ਤਾਂ ਗੋਸਲਾ ਰਹਿੰਦੇ ਸੀ, ਜਗਵਿੰਦਰ ਵੀਰ ਦੇ ਵਾਈਫ ਨੇ, ਔਰ ਮੈਂ ਚੰਗੀ ਤਰ੍ਹਾਂ ਜਾਣਦਾ ਸੀ ਉਹਨਾਂ ਨੂੰ। ਔਰ ਹੁਣ ਇਹ ਰਹਿਣ ਲੱਗੇ ਅਕਬਰਪੁਰ ਛੰਨਾ, ਔਰ ਸਪੈਸ਼ਲ ਆਏ ਨੇ। ਇਹਨਾਂ ਨੇ ਮੈਨੂੰ ਆਰਡਰ ਤੇ ਮੰਗਵਾਇਆ ਸੀ 15 Pro Max white titanium, ਬਿਲਕੁਲ ਬ੍ਰਾਂਡ ਨਿਊ ਦਿੱਤਾ ਜੀ ਇਹਨਾਂ ਨੂੰ, ਬਿਲਕੁਲ ਬ੍ਰਾਂਡ ਨਿਊ ਡੱਬਾ ਬੰਦ ਦਿੱਤਾ ਇਹਨਾਂ ਨੂੰ, ਸਾਰਾ ਕੁਝ ਕਰਤਾ ਇਹਦਾ, ਆਈਡੀ ਊਡੀ ਬਣਾਤੀ, ਕਵਰ, ਗਲਾਸ ਗਲੂਸ ਸਾਰਾ ਕੁਝ ਲਗਾ ਕੇ, ਔਰ ਨਾਲ ਦਿੱਤੇ ਇਹਨਾਂ ਨੂੰ ਗਿਫਟ, ਔਰ ਬਹੁਤ ਹੀ ਬੈਸਟ ਪ੍ਰਾਈਸ ਤੇ ਦਿੱਤਾ ਇਹਨਾਂ ਨੂੰ, ਬਹੁਤ ਬੈਸਟ ਪ੍ਰਾਈਸ ਤੇ। ਬਾਕੀ ਭੈਣ ਦੱਸਣਗੇ, ਇਹਨਾਂ ਦੀ ਭਤੀਜੀ ਆਈ ਹੈ। ਹਾਂਜੀ, ਤੁਸੀਂ ਸਾਨੂੰ ਫਾਲੋ ਕਰਦੇ ਹੋ?
ਨਹੀਂ, ਵੈਸੇ ਮੈਂ ਦੇਖਿਆ ਹੋਇਆ।
ਕਾਹਦੇ ਤੇ? ਇੰਸਟਾਗ੍ਰਾਮ ਤੇ ਫਾਲੋ ਕਰ ਲਿਓ ਨਾ ਫਿਰ ਹੁਣ।
ਹਾਂਜੀ, ਜ਼ਰੂਰ।
ਹਾਂ, ਕਿਵੇਂ ਲੱਗੇ ਇੱਥੇ ਆ ਕੇ ਤੁਹਾਨੂੰ?
ਡੀਲ ਬਹੁਤ ਵਧੀਆ ਲੱਗਿਆ, I'm fully satisfied.
Satisfied ਹੋ? ਹੋਰ ਕੀ ਕਹਿਣਾ ਚਾਹੋਗੇ ਕਸਟਮਰ ਨੂੰ, ਸਾਡੇ ਨੂੰ?
ਇਹੀ ਕਹਿਣਾ ਚਾਹੂੰਗੀ ਵੀ ਜ਼ਰੂਰ ਇੱਥੇ ਆਉਣ ਤੇ ਵਿਜ਼ਿਟ ਕਰਕੇ ਲੈ ਕੇ ਜਾਣ ਆਪਣੇ ਫੋਨ ਵਗੈਰਾ।
ਮਤਲਬ ਠੀਕ ਲੱਗਿਆ?
ਪੂਰਾ।
ਭੈਣ, ਤੁਸੀਂ ਕੁਝ ਬੋਲਣਾ ਚਾਹੋਗੇ?
ਬਹੁਤ ਵਧੀਆ ਪ੍ਰਾਈਸ ਤੇ ਮਿਲਿਆ। ਦੇਖੋ ਜੀ, ਅਸੀਂ ਅਹਿਮਦਗੜ੍ਹ ਦੇ ਲਾਗੇ ਅਕਬਰਪੁਰ ਛੰਨਾ, ਉੱਥੋਂ ਆਏ ਆਂਗੇ ਤੇ ਅਸੀਂ ਤਾਂ ਇਹੀ ਕਹਾਂਗੇ ਸਾਰਿਆਂ ਨੂੰ ਵੀ ਇੱਥੋਂ ਆ ਕੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਤੇ ਬੈਸਟ ਪ੍ਰਾਈਸ ਤੇ ਫੋਨ ਲਓ।
Thank you.
Thank you ਜੀ,
thank you. ਜੈ ਮਾਤਾ, ਜੈ ਮਾਤਾ, ਕੰਗ੍ਰੈਚੁਲੇਸ਼ਨ।